Welcome back to my YouTube channel. I hope ਤੁਸੀਂ ਸਭ ਵਧੀਆ ਹੋਵੋਗੇ। ਅੱਜ ਆਪਾਂ ਬਣਾਵਾਂਗੇ ਆਂਵਲਾ, ਚੁਕੰਦਰ, ਗਾਜਰ ਵਿੱਚ ਮਿਕਸ ਕਰਕੇ ਉਹਦਾ ਜੂਸ ਬਣਾਵਾਂਗੇ, ਜੋ ਕਿ ਆਪਣੀ ਗਲੋਇੰਗ ਸਕਿਨ ਵਾਸਤੇ ਬਹੁਤ ਵਧੀਆ ਹੁੰਦਾ ਆ। ਆਜੋ ਫਿਰ ਆਪਾਂ ਬਣਾਉਂਦੇ ਆ। ਅਗਰ ਕੋਈ ਮੇਰੇ ਚੈਨਲ ਤੇ ਨਿਊ ਆ ਤਾਂ ਉਹਨੂੰ ਸਬਸਕ੍ਰਾਈਬ ਚੈਨਲ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਡੀ ਸਪੋਰਟ ਨਾਲ ਹੀ ਮੈਂ ਅੱਗੇ ਵਧਾਂਗੀ। Thanks my all friends. ਚਲੋ ਆਪਾਂ ਟਾਈਮ ਨਾ ਖਰਾਬ ਕਰਦੇ ਹੋਏ ਜਲਦੀ ਜਲਦੀ ਬਣਾਉਂਦੇ ਆ। ਸਭ ਤੋਂ ਪਹਿਲਾਂ ਆਪਾਂ ਨੇ ਇੱਕ ਚੁਕੰਦਰ ਲੈਣੀ ਹੈ, ਧੋ ਸਮਾਰ ਕੇ। ਚਾਰ ਆਂਵਲੇ ਲੈ ਲਾਂਗੇ, ਇੱਕ ਗਾਜਰ ਲੈ ਲਾਂਗੇ। ਇੱਕ ਆਪਾਂ ਜੱਗ ਲਵਾਂਗੇ, ਜਿਸ ਵਿੱਚ ਇਹਨੂੰ ਛਿੱਲ ਕੇ ਪਾ ਦੇਵਾਂਗੇ। ਛਿਲਕਾ ਉਤਾਰਨ ਤੋਂ ਬਾਅਦ ਆਪਾਂ ਇਹਦੇ ਪੀਸ ਕਰ ਲਵਾਂਗੇ। ਹਲਕੇ ਹਲਕੇ ਪੀਸ ਕਰ ਲਵਾਂਗੇ। ਆਪਾਂ ਜੂਸਰ 'ਚ ਵੀ ਕਰ ਸਕਦੇ ਹਾਂ। ਅਗਰ ਕਈ ਕਿਸੇ ਕੋਲ ਜੂਸਰ ਨਹੀਂ ਹੁੰਦਾ ਤਾਂ ਆਪਾਂ ਮਿਕਸੀ ਦੇ ਜੱਗ ਹੁੰਦੇ ਆ ਨਾ, ਉਹਨਾਂ ਵਿੱਚ ਪਾ ਕੇ ਇਹਦਾ ਬਹੁਤ ਅੱਛੇ ਤਰੀਕੇ ਨਾਲ ਜੂਸ ਬਣਾ ਸਕਦੇ ਹਾਂ। ਮੈਂ ਤੁਹਾਨੂੰ ਦਿਖਾਨੀ ਅੱਜ। ਜੱਗ ਲੈਣਾ ਗਾ, ਜਿਹਦੇ ਵਿੱਚ ਆਪਾਂ ਆਹ ਸਭ ਮਟੀਰੀਅਲ ਜੋ ਤਿਆਰ ਕੀਤਾ ਸੀ ਉਹ ਪਾ ਲਵਾਂਗੇ। ਇਹ ਸਭ ਪਾਉਣ ਤੋਂ ਬਾਅਦ ਆਜੋ ਮੈਂ ਤੁਹਾਨੂੰ ਦਿਖਾਉਣੀ ਆ ਕਿੱਦਾਂ ਆਪਾਂ ਇਹਦਾ ਜੂਸ। ਇੱਦਾਂ ਆਪਾਂ ਮਿਕਸੀ ਚਲਾ ਕੇ ਇਹਦਾ ਜੂਸ ਤਿਆਰ ਕਰਾਂਗੇ। ਇਹਦੇ ਵਿੱਚ ਆਪਾਂ ਪਾਣੀ ਪਾ ਲਵਾਂਗੇ। ਇੰਨੀ ਕੁ ਆਪਾਂ ਕਾਲੀ ਮਿਰਚ ਪਾ ਦੇਵਾਂਗੇ। ਕਾਲਾ ਨਮਕ ਆਪਾਂ ਸਵਾਦ ਅਨੁਸਾਰ ਪਾਵਾਂਗੇ। ਇੱਦਾਂ ਆਪਾਂ ਮਿਕਸੀ ਚਲਾ ਕੇ ਇਹਦਾ ਜੂਸ ਤਿਆਰ ਕਰਾਂਗੇ। ਇੱਦਾਂ ਆਪਾਂ ਨੇ ਕਿਸੇ ਵੀ ਛਣਨੀ ਨਾਲ ਛਾਣ ਲੈਣਾ ਹੈ, ਇਹਨੂੰ ਆਪਣੇ ਕੱਪ ਵਿੱਚ ਕੱਢ ਲੈਣਾ ਹੈ। ਜਿੱਦਾਂ ਕਿ ਆਪਾਂ ਨੇ ਜੂਸ ਬਣਾਇਆ ਸੀਗਾ, ਬਹੁਤ ਹੀ ਵਧੀਆ ਬਣਿਆ। ਇਹ 'ਚ ਆਪਾਂ ਨੇ ਕਾਲੀ ਮਿਰਚ ਪਾਈ ਸੀ, ਕਾਲਾ ਨਮਕ ਪਾਇਆ ਸੀ, ਗਾਜਰ, ਚੁਕੰਦਰ, ਆਂਵਲਾ। ਆ ਬਹੁਤ ਵਧੀਆ ਬਣਿਆ ਗਾ। ਤੁਸੀਂ ਸਭ ਟਰਾਈ ਕਰਕੇ ਦੇਖਿਓ, ਕਮੈਂਟਾਂ 'ਚ ਜ਼ਰੂਰ ਦੱਸਿਓ ਕਿੱਦਾਂ ਦਾ ਬਣਿਆ। Thank you.